ਮੈਂ ਸਾਰੀਆਂ ਜਿੰਨੀਆਂ ਵੀ ਗੱਲਾਂ ਸੁਣੀਆਂ, ਸਾਰੀ ਟੈਕਨੀਕਲ ਜਿਹੜੀਆਂ ਚੀਜ਼ਾਂ ਨੇ, ਉਹ ਤੋਂ ਮੈਨੂੰ ਇੱਕ ਗੱਲ ਤੇ ਪੱਕਾ ਲੱਗੀ ਕਿ ਜਿਹੜਾ ਇੱਕ ਤੁਸੀਂ ਸਭ ਤੋਂ ਤਾਂ ਤੁਸੀਂ ਵਧਾਈ ਦੇ ਪਾਤਰ ਹੋ ਸਾਰੇ ਕਿ ਤੁਸੀਂ ਸ਼ੁਰੂਆਤ ਉਸ ਦਿਨ ਕੀਤੀ ਹੈ ਜਿਸ ਦਿਨ ਬਾਬੇ ਨਾਨਕ ਦਾ ਗੁਰਪੁਰਬ ਹੈ।
ਨਹੀਂ, ਸ਼ੁਰੂ ਤਾਂ ਅਸੀਂ ਪਹਿਲਾਂ ਕਰ ਚੁੱਕੇ, ਹੁਣ ਆਹ ਨਵੀਂ ਕਰਾਤੀ ਇਹਨਾਂ ਨੇ।
ਹਾਂ, ਪਰ ਨਹੀਂ, ਪਰ ਜਿਹੜੀ ਅੱਜ ਜਿਹੜੀ ਨਵੀਂ ਹੈ, ਹੁਣ ਜਿਹੜੀ ਮਤਲਬ ਬੇਵਕੂਫ ਬਣਾਉਣ ਵਾਲੀ, ਹਾਂ, ਬੇਵਕੂਫ ਬਣਾਉਣ ਵਾਲੀ ਤੋਂ ਜਿਹੜੀ ਸ਼ੁਰੂਆਤ ਕੀਤੀ ਹੈ।
ਨਵੀਂ ਇਹ, ਹਾਂ, ਹੁਣ ਨਵੀਂ ਗੱਲ ਹੈ।
ਤੇ ਦੂਸਰਾ ਕਿ ਬਾਬਰ ਨੂੰ ਜਾਬਰ ਕਹਿਣ ਵਾਲੇ ਬਾਬਾ ਨਾਨਕ ਸੀ, ਹਨਾ? ਏਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ। ਬਾਬੇ ਨਾਨਕ ਦੀ ਆਈਡੀਓਲੋਜੀ ਜਿਹੜੀ ਹੈ, ਉਹ ਭਾਵੇਂ ਸ਼ਾਂਤ ਬਹੁਤ ਹੈ ਔਰ ਹੈ, ਪਰ ਕ੍ਰਾਂਤੀਕਾਰੀ ਹੈ ਪੂਰੀ ਦੀ ਪੂਰੀ, ਤੇ ਉਹਦੇ ਵਿੱਚੋਂ ਫਿਰ ਸਾਰੇ ਲੋਕ ਨਿਕਲਦੇ। ਤੇ ਮੈਨੂੰ ਇੱਕ ਚੀਜ਼ ਦਾ ਲੱਗਿਆ ਕਿ ਪੰਜਾਬ ਦੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ। ਪੰਜਾਬ ਜਿਹੜਾ ਇਸ ਦੇਸ਼ ਦਾ, ਆਪਣੇ ਦੇਸ਼ ਦਾ ਧੁਰਾ ਆ, ਇਹਦੇ ਆਲੇ ਦੁਆਲੇ ਸਾਰਾ ਕੁਝ ਘੁੰਮਦਾ। ਕੁਝ ਵੀ ਤੁਸੀਂ ਲੈ ਲਓ, ਚਾਹੇ ਜਵਾਨ ਲੈ ਲਓ ਤੇ ਭਾਵੇਂ ਕਿਸਾਨ ਲੈ ਲਓ ਤੇ ਭਾਵੇਂ ਸਾਰੇ ਤੁਸੀਂ ਇਨਸਾਨ ਲੈ ਲਓ, ਉਹ ਸਾਰਾ ਕੁਝ ਇਹਦੇ ਆਲੇ ਦੁਆਲੇ ਘੁੰਮਦਾ। ਤੇ ਮੈਂ ਅਸੀਂ ਸਾਰੇ ਨਾਲ ਖੜੇ ਹਾਂ, ਹਮੇਸ਼ਾ ਖੜੇ ਰਵਾਂਗੇ। ਜਦੋਂ ਵੀ ਪੰਜਾਬ ਨਾਲ ਧੱਕਾ ਹੋਏਗਾ ਤੇ ਨਾਲ ਖੜੇ ਰਵਾਂਗੇ, ਬੇਡਰ, ਕਿਸੇ ਵੀ ਗੱਲ ਦੇ ਡਰ ਤੋਂ ਅਹ, ਮੁਕਤ ਹੋ ਕੇ ਅਸੀਂ ਪੰਜਾਬ ਦੇ ਨਾਲ ਖੜਾਂਗੇ।
ਅਸੀਂ ਵੀ ਨਾਲ ਆ ਤੁਹਾਡੇ, ਕੁਝ ਵੀ ਹੋਊ ਤਾਂ ਅਸੀਂ ਵੀ ਖੜਾਂਗੇ ਆ ਕੇ।
ਹਾਂ ਜੀ, ਜੀ।